ਮੋਬਾਈਲ ਵੀ ਆਈਫੋਨ ਤੇ ਵੀਡੀਓ ਬਣਾਉਣਾ ਮੈਂ, ਇੰਨੀ ਗਰੀਬੀ ਆ ਗਈ ਹੈ ਲੋਕੋ, ਮੈਂ ਕੀ ਕਰਾਂ?
ਜੰਮੇ ਬਾਹਲਾ ਸੋਹਣਾ ਮੇਰੀ ਮਾਂ ਨੇ, ਉੱਤੋਂ ਕਾਲੀਆਂ ਐਨਕਾਂ ਲਾ ਲੀਆਂ, ਉੱਤੋਂ ਕਾਲੀ ਪਿੱਛੇ ਮੱਝ ਖੜਾ ਲਈ, ਕੰਨਾਂ 'ਚ ਉਹਦੇ ਵਾਲੀਆਂ ਪਵਾ ਤੀਆਂ ਮਿੱਤਰੋ। ਅੱਜ ਗੱਲਬਾਤ
ਨਾ ਨਾ ਖੁਸ਼ੀ, ਜਿੱਦ ਨਾ ਕਰਿਆ ਕਰ। ਮੈਂ ਤੈਨੂੰ ਪਾਰਲਰ ਲੈ ਕੇ ਜਾਊਂਗਾ, ਤੇਰੀ ਸੁਰਖੀ ਪਾਊਡਰ ਸਾਰਾ ਕੁਝ ਲਵਾ ਕੇ ਲੈ ਕੇ ਆਊਂਗਾ। ਹਾਂ, ਤੇਰੇ ਵਾਸਤੇ ਬੈੱਡਰੂਮ ਨਵਾਂ ਲੈ ਕੇ ਆਊਂਗਾ। ਹਾਂ ਹਾਂ, ਮੈਂ ਤੇਰੀ ਗੱਲਾਂ ਸਾਰੀਆਂ ਸਮਝਦਾ ਹਾਂ। ਨਹੀਂ ਯਾਰ, ਤੂੰ ਮੇਰੀ ਗੱਲ ਸਮਝਿਆ ਕਰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਪਿੱਛੇ ਬਾਲਿਆਂ ਵਾਲੀ ਸੱਤ, ਮੈਂ ਹੋ ਚੁੱਕਿਆ ਤਿਆਰ ਪ੍ਰੋਪਰ। ਮੈਂ ਜਾਣਾ ਸੀ ਭੈਣੀ ਤੇ ਜ਼ਰੂਰੀ ਕੰਮ ਸੀਗਾ ਤੇ ਮਾਤਾ ਨੂੰ ਮੈਂ ਮੋਬਾਈਲ ਫੜਾ ਬੈਠਿਆ, ਪੁੱਠਾ ਪੰਗਾ ਲੈ ਲਿਆ। ਡੂਢ ਘੰਟਾ ਹੋ ਗਿਆ ਮੇਰੀ ਭੈਣ ਨਾਲ ਗੱਲਾਂ ਕਰਦੀ ਨੂੰ। ਪਤਾ ਨਹੀਂ ਇਹੋ ਜਿਹੀਆਂ ਕਿਹੜੀਆਂ ਗੱਲਾਂ ਨੇ, ਦੇਖ ਲਓ ਫੋਨ ਤੇ ਲੱਗੀ ਪਈ ਐ, ਲੈ ਉਹ ਬੈਠੀ ਐ, ਪਤਾ ਨਹੀਂ ਗੱਲਾਂ ਕਿਹੜੀਆਂ ਨੇ। ਮੁੱਕਣ ਚ ਡੂਢ ਘੰਟਾ ਹੋ ਗਿਆ। ਮਾਤਾ, ਦੇ ਦੇ ਮੋਬਾਈਲ ਮੈਨੂੰ, ਮੈਂ ਜਾਣਾ। ਨਾ ਉੱਧਰ ਨਾ ਇੱਧਰ, ਨਾ ਉੱਧਰ ਨਾ ਇੱਧਰ। ਯਾਰ, ਬੁੜੀਆਂ ਨੂੰ ਮੋਬਾਈਲ ਫੜਾ ਕੇ ਤਾਂ ਪੁੱਠਾ ਪੰਗਾ ਲੈ ਲੈਂਦੇ। ਮੇਰੇ ਵਿਹਲੇ ਟਾਈਮ ਫੜਾਇਆ ਕਰੋ, ਜਦੋਂ ਕੰਮ ਤੇ ਕਿਤੇ ਵੀ ਜਾਣਾ ਹੋਵੇ ਤਾਂ ਅਸੀਂ ਨਾ ਮੋਬਾਈਲ ਫੜਾਇਆ ਕਰੋ। ਮੈਂ ਤਾਂ ਤੁਹਾਨੂੰ ਇਹੀ ਸਲਾਹ ਵਲੌਗ ਦੇ ਨਾਲ ਬਣੇ ਰਹੋ, ਆਪਾਂ ਵੀਡੀਓ ਹੋਰ ਵੀ ਤਿਆਰ ਕਰਦੇ ਹਾਂ।
ਜ਼ਰੂਰ।
ਜਿੰਨਾ ਤੱਕ ਮਾਤਾ ਗੱਲਾਂ ਬਾਤਾਂ ਕਰਦੀ ਉਹਨਾਂ ਤੱਕ ਆਪਾਂ ਹੋਰ ਅੱਗੇ ਵੀਡੀਓ ਤਿਆਰ ਕਰਦੇ ਹਾਂ, ਖੁਸ਼ੀ ਨਾਲ ਗੱਲਾਂ ਬਾਤਾਂ ਕਰਦੇ ਹਾਂ। ਤੁਸੀਂ ਬਣੇ ਰਹੋ ਮੇਰੇ ਨਾਲ। ਤੇ ਮੰਗਵੀਂ ਟੀ-ਸ਼ਰਟ, ਮੰਗਵੀਂ ਚੈਨ, ਮੰਗਵੀਂ ਸ਼ਰਟ ਤੇ ਮੰਗਵੀਂ ਲੋਅਰ, ਮੰਗਵੀਂ ਬੂਟ, ਸਾਰਾ ਕੁਝ ਮੰਗਵੇਂ। ਜੇ ਤੁਸੀਂ ਵੀ ਦੇਣਾ ਚਾਹੁੰਦੇ ਹੋ ਕੁਝ ਮੈਨੂੰ ਦੇ ਸਕਦੇ ਹੋ, ਕੋਈ ਆਪਣੇ ਵੱਲੋਂ ਜਵਾਬ ਨਹੀਂ ਦਿੱਤਾ ਜਾਊਗਾ ਤੁਹਾਨੂੰ। ਕੁਝ ਮਰਜ਼ੀ ਦੇ ਦਿਓ ਤੁਸੀਂ, ਹਰ ਇੱਕ ਚੀਜ਼ ਆਪਾਂ, ਮਤਲਬ ਹਰ ਇੱਕ ਚੀਜ਼ ਨਹੀਂ, ਮਤਲਬ ਜਿਹੜੀ ਪਹਿਨਣ ਵਾਲੀ ਚੀਜ਼ ਹੁੰਦੀ ਹੈ, ਉਹ ਆਪਾਂ ਸੋਥੋਂ ਲੈ ਸਕਦੇ ਹਾਂ। ਆਪਾਂ ਕਦੇ ਵੀ ਤੁਹਾਨੂੰ ਜਵਾਬ ਨਹੀਂ, ਕਿਉਂ ਅਸੀਂ ਬੇਸ਼ਰਮ ਲੋਕ ਆਂ ਵੀਰੇ। ਸਾਡੀ ਘਰ ਦੇ ਵਿੱਚ ਬਹੁਤ ਜ਼ਿਆਦਾ ਇੱਜ਼ਤ ਨਹੀਂ ਹੈਗੀ। ਤੁਹਾਨੂੰ ਬਾਰ-ਬਾਰ ਮੈਂ ਦੱਸ ਰਿਹਾ, ਮੈਂ ਬਹੁਤ ਤਕੜਾ ਬੰਦਾ ਨਹੀਂ ਹੈਗਾ, ਮੈਂ ਸਭ ਤੋਂ ਜ਼ਿਆਦਾ ਗਿਰਿਆ ਹੋਇਆ ਬੰਦਾ। ਗਰੀਬ ਬੰਦਾ ਤਾਂ ਹਰ ਇੱਕ ਹੀ ਹੁੰਦਾ, ਪਰ ਮੈਂ ਗਿਰਿਆ ਹੋਇਆ ਬੰਦਾ, ਮੈਂ ਲੰਗਰ 'ਚ ਬਹਿ ਕੇ ਰੋਟੀ ਖਾਨਾ।
ਸੁਣਾ ਵੀਰੇ, ਮੇਰਾ ਕੀ ਕੀ ਬਣਦਾ। ਚਾਹ ਨਾਲ ਬਿਸਕੁਟ ਵੀ ਮਿਲਦੇ ਨੇ, ਰੋਟੀ ਵੀ ਮੈਨੂੰ ਮਟਰ ਪਨੀਰ ਨਾਲ ਮਿਲਦੀ ਹੈ। ਇੰਨੀ ਗਰੀਬੀ ਆ ਗਈ ਯਾਰ। ਇੱਕ ਦਿਨ ਹੁੰਦਾ ਸੀ ਯਾਰ, ਅਸੀਂ ਖਾਂਦੇ ਹੁੰਦੇ ਸੀਗੇ ਰੋਟੀਆਂ ਚਟਨੀ ਨਾਲ, ਗੰਢੇ ਨਾਲ, ਅਚਾਰ ਨਾਲ। ਹੁਣ ਮਟਰ ਪਨੀਰ ਨਾਲ ਮਿਲਣ ਲੱਗ ਗਈ, ਇੰਨੀ ਗਰੀਬੀ ਆ ਗਈ ਹੈ। ਕਰੋ ਯਾਰ ਮਦਦ ਮੇਰੀ।
ਅੱਜ ਸੋਹਣੇ ਬਾਹਲੇ, ਜੰਮੇ ਬਾਹਲਾ ਸੋਹਣਾ ਮੇਰੀ ਮਾਂ ਨੇ, ਉੱਤੋਂ ਕਾਲੀਆਂ ਐਨਕਾਂ ਲਾ ਲੀਆਂ, ਉੱਤੋਂ ਕਾਲੀ ਪਿੱਛੇ ਮੱਝ ਖੜਾ ਲਈ, ਕੰਨਾਂ 'ਚ ਉਹਦੇ ਵਾਲੀਆਂ ਪਵਾ ਤੀਆਂ ਮਿੱਤਰੋ। ਅੱਜ ਗੱਲਬਾਤ ਕਰੀਏ।
ਤੇਥੋਂ ਸੋਹਣਾ ਹੀ ਅੱਜ ਮੈਂ, ਹਾਂ, ਤੇਥੋਂ ਸੋਹਣਾ ਹੀ, ਐਨਕਾਂ ਲਾ ਗਈਆਂ। ਕਹਿੰਦੀ ਨਾ ਤੂੰ ਸੋਹਣਾ ਨਹੀਂ ਹੈਗਾ। ਨਹੀਂ ਨਹੀਂ, ਮੈਂ ਸੋਹਣਾ ਹੈਗਾ ਕਿ ਨਾ, ਦੱਸਿਓ ਯਾਰ ਜਰੂਰ ਕਮੈਂਟ ਕਰਕੇ।
ਤੇਥੋਂ ਸੋਹਣਾ ਮੈਂ ਆ।
ਕੌਣ ਹੈ? ਕੌਣ ਹੈ? ਮੈਂ ਆ?
ਹੈਂ? ਤੇਥੋਂ ਤਾਂ ਸੋਹਣਾ ਹੀ ਹੈ। ਕਾਲੀਆਂ ਐਨਕਾਂ ਨੇ, ਤੇਥੋਂ ਵੱਧ ਕਾਲੀਆਂ ਐਨਕਾਂ ਨੇ। ਮੰਨਦੀ ਨਹੀਂ, ਕਹਿੰਦੀ ਨਾ, ਇਹ ਤਾਂ ਹੋ ਹੀ ਨਹੀਂ ਸਕਦਾ, ਮੇਥੋਂ ਸੋਹਣਾ ਕੋਈ ਹੋ ਹੀ ਨਹੀਂ ਸਕਦਾ। ਲੱਜੋ ਆ ਦੇ ਲੈ, ਲਵੇਟ ਦੇਂਗੀ ਜੇ ਕੋਲੇ ਆ ਗਿਆ, ਡੈਕੋਰੇਸ਼ਨ ਮੇਰੀ ਖਰਾਬ ਕਰ ਦੇਂਗੀ। ਖੁਸ਼ੀ ਕਿਵੇਂ ਹੈ? ਖੁਸ਼ੀ ਪਛਾਣਿਆ ਤੁਸੀਂ ਮੈਨੂੰ? ਜੀ ਆਇਆਂ ਨੂੰ, welcome. Chamkaur Sidhu Bhure ਵਾਲਾ ਸਟੂਡੀਓ ਪਹੁੰਚ ਚੁੱਕੇ ਹੈ। ਕਾਲੀਆਂ ਐਨਕਾਂ ਲਾ ਕੇ ਫਿਰ ਕਿੱਥੇ? ਨਾ ਵੀਰੇ, ਮੈਂ ਕਿਤੇ ਨਹੀਂ ਲਿਜਾ ਸਕਦਾ। ਇਹੋ ਜਿਹਾ ਕੰਮ ਕਿਉਂ ਕਰਦੀ ਐ ਤੂੰ? ਤੂੰ ਲਿਬੜੀ ਬੈਠੀ ਐ, ਮੈਂ ਨਹਾਤਾ ਧੋਤਾ ਇੰਨਾ ਸੋਹਣਾ ਲੱਗਦਾ, ਕਿੱਥੇ ਮੈਂ ਤੈਨੂੰ ਲੈ ਕੇ ਜਾਊਂਗਾ? ਸਤਿ ਸ੍ਰੀ ਅਕਾਲ ਜੀ, ਸਵਾਗਤ। ਅੱਜ ਮੰਗਵੇਂ ਕੱਪੜੇ ਮਿਲੇ ਨੇ, ਟੀ-ਸ਼ਰਟ, ਲੋਅਰਾਂ ਸਾਰੀਆਂ ਮੰਗਵੀਆਂ ਮਿਲ ਗਈਆਂ, ਬੂਟ ਵੀ ਕਿਸੇ ਨੇ ਦਿੱਤੇ ਨੇ, ਐਨਕਾਂ ਵੀ ਕਿਸੇ ਦੀਆਂ, ਸਾਰਾ ਕੁਝ ਕਿਸੇ ਦੀ ਆ, ਬਸ ਆਹ ਆਪਣੀ ਪਾਲੀ ਹੋਈ ਆ। ਖੁਸ਼ੀ ਮਰ ਜਾਣੀ, ਕਹਿੰਦੀ ਮੈਂ ਤੇਰੇ ਨਾਲ ਜਾਣਾ। ਲਾਲ ਰੰਗ ਤੇ ਮਰ ਗਈ ਆ ਚਾਚਾ, ਲਾਲ ਰੰਗ ਪਾਵਾਂਗੇ, ਜਚੂਗਾ, ਸੋਹਣਾ ਲੱਗਦਾ।
ਹਾਂ, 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 ਖੁਸ਼ੀ, ਹਾਂ। ਇੰਨਾ ਪਿਆਰ, ਇੰਨਾ ਪਿਆਰ, ਇੰਨਾ ਪਿਆਰ ਤਾਂ ਮੈਨੂੰ ਕੁੜੀਆਂ ਨਹੀਂ ਕਰਦੀਆਂ ਜਿੰਨਾ ਪਿਆਰ ਤੂੰ ਕਰਦੀ ਆਂ, ਮਰ ਜਾਣੀ। ਖੁਸ਼ੀ ਆ, ਖੁਸ਼ੀ ਆ, ਖੁਸ਼ੀ ਆ। ਦੇਖ, ਬਾਹਲੀ ਸਿਆਣੀ, ਇਹਦਾ ਬਾਹਲੀ ਸਿਆਣੀ। ਚੱਲੇਗਾ ਨਾਲ? ਕਿੱਥੇ ਚੱਲੇਗੀ ਮੇਰੇ ਨਾਲ? ਕਿੱਥੇ ਵੀਰੇ? ਨਾ, ਮੈਨੂੰ ਨਹੀਂ ਕੋਈ ਲੈ ਕੇ ਆਉਣਾ, ਮੈਂ ਤੈਨੂੰ ਕਿੱਥੇ ਲੈ ਜਾਊਂਗਾ? ਮੇਰੀ ਮਾਤਾ ਨੂੰ ਮੋਬਾਈਲ ਫੜਾ ਦੇ, 1.5 ਘੰਟਾ ਹੋ ਗਿਆ ਗੱਲਾਂ ਕਰਦੀ ਨੂੰ, ਗੱਲਾਂ ਹੀ ਨਹੀਂ ਮੁੱਕ ਰਹੀਆਂ। ਕਿੱਥੋਂ ਮੇਰੇ ਲੇਖੇ ਦੇਵਾਂਗੇ? ਬੱਕਰਾ ਸਿੰਘ ਜੀ ਸੁੱਤੇ ਪਏ ਨੇ, ਜਾਗਦੇ ਹੋ ਤੁਸੀਂ? ਹਾਂਜੀ, ਹੋਰ ਕਿਵੇਂ, ਠੀਕ ਠਾਕ ਹੋ? ਘੈਂਟ ਹੋ? ਖਾਣਾ ਪੀਣਾ ਹੈਗਾ ਕੁਛ? ਲਓ ਜੀ। ਓਏ ਕੀ ਕਰਾਂ ਤੇਰਾ ਮੈਂ? ਬਸ ਯਾਰ, ਮੈਂ ਕਿਤੇ ਨਹੀਂ ਲਿਜਾ ਸਕਦਾ, ਤੁਸੀਂ ਇਸੇ ਬੈੱਡਰੂਮ ਦੀ ਰੈਸਟ ਕਰਨੀ ਹੈ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ। ਮੈਂ ਜਾ ਰਿਹਾ, ਜਾ ਰਿਹਾ ਮੈਂ, ਜਾ ਰਿਹਾ ਮੈਂ, ਵਗ ਜਾ, ਵਗ ਜਾ। ਕਿਉਂ?
ਮੋਬਾਈਲ ਵੀ ਆਈਫੋਨ ਤੇ ਵੀਡੀਓ ਬਣਾਉਣਾ ਮੈਂ, ਇੰਨੀ ਗਰੀਬੀ ਆ ਗਈ ਹੈ ਲੋਕੋ, ਮੈਂ ਕੀ ਕਰਾਂ?
ਕਿੱਥੇ ਲੈ ਜਾਂ ਮੈਂ ਤੈਨੂੰ? ਮੈਨੂੰ ਤਾਂ ਕੋਈ ਘਰ ਦਾ ਕਿਤੇ ਲੈ ਕੇ ਨਹੀਂ ਜਾਂਦਾ। ਜਿਹੜੀ ਚੀਜ਼ ਮੈਂ ਤਾਂ ਉਹ ਲਿਆ ਕੇ ਦਿੰਦੇ, ਜੁੱਤੀ ਪੈਂਦੀ ਨੇ ਚਾਰੇ ਪਾਸੋਂ। ਕਿੱਥੋਂ ਲੈ ਜਾਂ ਮੈਂ ਤੈਨੂੰ? ਹਾਂ, ਕਿੱਥੋਂ ਲੈ ਜਾਂ? ਕਿੱਥੇ ਲੈ ਜਾਂ ਮੈਂ ਤੈਨੂੰ? ਨਾ, ਨਾ ਖੁਸ਼ੀ, ਨਾ, ਨਾ ਖੁਸ਼ੀ, ਜਿੱਦ ਨਾ ਕਰਿਆ ਕਰ। ਮੈਂ ਤੈਨੂੰ ਪਾਰਲਰ ਲੈ ਕੇ ਜਾਊਂਗਾ, ਤੇਰੀ ਸੁਰਖੀ ਪਾਊਡਰ ਸਾਰਾ ਕੁਝ ਲਵਾ ਕੇ ਲੈ ਕੇ ਆਊਂਗਾ। ਹਾਂ, ਤੇਰੇ ਵਾਸਤੇ ਬੈੱਡਰੂਮ ਨਵਾਂ ਲੈ ਕੇ ਆਊਂਗਾ। ਹਾਂ, ਹਾਂ, ਮੈਂ ਤੇਰੀ ਗੱਲਾਂ ਸਾਰੀਆਂ ਸਮਝਦਾ ਹਾਂ। ਨਹੀਂ ਯਾਰ, ਤੂੰ ਮੇਰੀ ਗੱਲ ਸਮਝਿਆ ਕਰ ਯਾਰ। ਮੈਂ ਸਮਝ ਗਿਆ, ਮੈਂ ਚੰਗੀ ਤਰ੍ਹਾਂ ਤੈਨੂੰ ਜਾਣਦਾ। ਤੂੰ ਮੈਨੂੰ ਐਂ ਕਹਿੰਦੀ ਨਾਲ ਲੈ ਚੱਲ, ਮੈਂ ਕਿੱਥੇ ਲੈ ਕੇ ਜਾਵਾਂ? ਮੈਨੂੰ ਤਾਂ ਅਗਲਾ ਘਰੇ ਨਹੀਂ ਬੈਠਦਾ, ਮੈਂ ਤੈਨੂੰ ਕਿੱਥੋਂ ਲੈ ਜਾਊਂਗਾ? ਬੜਾ ਬੁਰਾ ਹਾਲ ਹੈ, ਕਿੱਥੇ ਲੇਖਾਂ ਮੈਂ ਵੀਰੇ? ਨਹੀਂ ਲਿਜਾ ਸਕਦਾ ਮੈਂ ਤੈਨੂੰ, ਨਹੀਂ ਲਿਜਾ ਸਕਦਾ। ਮੈਂ ਤੇਰੀਆਂ ਗੱਲਾਂ, ਤੇਰੀ ਨਾਲ ਮੈਂ ਸਹਿਮਤ ਹਾਂ ਯਾਰ, ਸਾਰੀਆਂ ਗੱਲਾਂ ਤੇਰੀਆਂ ਸਹਿਮਤ ਹਾਂ। ਹਾਂ, ਤੂੰ ਨਹੀਂ, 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 ਇਹ ਤਾਂ ਗੱਲ ਉਵੇਂ ਤੇਰੀ ਗੱਲ ਮੈਂ ਮੰਨਦਾ, ਉਹ ਤੇਰੀ ਮੈਂ ਗੱਲ ਮੰਨਦਾ, ਕਿਉਂਕਿ ਮੇਰੀ ਵੀ ਇੱਜ਼ਤ ਨਹੀਂ ਹੈਗੀ, ਤੇਰੀ ਤਾਂ ਹੈਗੀ ਆ, ਤੈਨੂੰ ਤਾਂ ਹੱਥ ਧਰ ਕੇ ਰੋਟੀ ਮਿਲ ਜਾਂਦੀ ਆ, ਪਰ ਮੈਨੂੰ ਕੋਈ ਦਿੰਦਾ ਨਹੀਂ। ਕਿਵੇਂ? ਮੈਂ ਤੇਰੀ ਗੱਲ ਦੀ ਸਮਝ ਨਹੀਂ ਆਈ, ਦੁਬਾਰੇ ਬੋਲਿਓ। ਅੱਛਾ, ਅੱਛਾ, ਠੀਕ, ਠੀਕ ਆ। ਉਹ ਚੀਜ਼ ਮੈਂ ਲੈ ਕੇ ਆਊਂਗਾ, ਟੈਨਸ਼ਨ ਲੈ ਤੂੰ, ਮੈਂ ਲਿਆ ਕੇ ਦੂੰਗਾ ਛੁਹਾਰੇ ਮਿੱਠੇ ਤੈਨੂੰ, ਲੌਂਗ ਇਲਾਇਚੀ ਵਾਲੀ ਬਿਸਕੁਟ, ਸਾਰੇ ਕੁਛ ਲਿਆ ਕੇ ਦਊਂਗਾ। ਬਾਜ਼ਾਰ ਜਾ ਰਿਹਾ ਮੈਂ, ਤੈਨੂੰ ਖਾਣ ਨੂੰ ਸਾਰਾ ਕੁਛ ਲਿਆ ਦੂੰਗਾ, ਟੈਨਸ਼ਨ ਕਰਨ ਗੱਲ ਨਹੀਂ। ਤੇਰੇ ਖੁਰਕ ਲੜੀ ਜਾਂਦੀ, ਮੈਨੂੰ ਲੱਗਦਾ ਤੇਰੇ ਜੂਆਂ ਪਈਆਂ ਪਈਆਂ ਨੇ। ਕਿੱਥੋਂ ਮੇਰੇ ਲੇਖੇ ਦਾ ਮੈਂ ਕਿ ਸਾਰੀ ਗੱਲਾਂ ਸਮਝਦੀ ਆ। ਹਾਂ, ਚੱਲ ਠੀਕ ਆ, okay, bye, love you, love you Khushi, love you, love you, love you. ਬੋਲਦੀ ਕਿਉਂ ਨਹੀਂ ਮਾਤਾ ਇਹ? ਬੋਲਦੀ ਕਿਉਂ ਨਹੀਂ? ਲਵ you ਬੋਲ, ਲਵ you. ਚੰਗਾ, ਬਾਏ। ਚੰਗਾ, ਮੈਂ ਵੀ ਚੱਲਣਾ, ਮੈਂ ਚੱਲਿਆ। ਓਕੇ, ਬਾਏ, ਬਾਏ, ਬਾਏ। ਠੀਕ ਆ, ਹੈਲੋ ਕਰ, ਹੈਲੋ, ਹੈਲੋ ਕਰ, ਹੈਲੋ, ਹੈਲੋ। ਹੈਂ, ਬਹੁਤ ਸਿਆਣੀ ਹੈ। ਦੋਨੇ ਹੱਥਾਂ ਨਾਲ ਹੱਥ ਮਿਲਾਉਂਦੀ ਹੈ ਮਿੱਤਰੋ। ਇਹੋ ਜਿਹੀਆਂ ਕੁੜੀਆਂ ਖੁਸ਼ੀਆਂ ਹੋਣ। ਮੈਂ ਨਹੀਂ ਲਿਜਾ ਸਕਦਾ ਪੁੱਤ, ਨਹੀਂ ਲਿਜਾ ਸਕਦਾ। ਬਹੁਤ ਸਿਆਣੀ ਹੈ ਤੂੰ, ਬਹੁਤ ਸਿਆਣੀ ਹੈ। ਸਾਰਿਆਂ ਨੂੰ ਸੋਹਣੀ ਕੁੜੀ ਆ ਤੂੰ, ਉਹ ਆਪਣੀ ਖੁਸ਼ੀ ਆ। ਠੀਕ ਆ, ਮੈਂ ਚੱਲਿਆ ਹੁਣ, ਮੈਂ ਜ਼ਰੂਰੀ ਕੰਮ ਜਾ ਕੇ ਆਉਣਾ, ਭੈਣੀ ਤੱਕ ਜਾਇਆ ਮੈਂ ਮਾੜਾ ਜਿਹਾ ਬਸ, ਉਹਦੀ ਮੁੜੇ ਆ ਜਾਣਾ ਨਹੀਂ ਕਰਨਾ।
ਕਮੈਂਟ ਕਰਕੇ ਦੱਸਿਓ ਵੀ ਅੱਜ ਵੀਡੀਓ ਘੈਂਟ ਲੱਗਦੀ ਹੈ, ਮੈਂ ਸੋਹਣਾ ਲੱਗਦਾ ਕਿ ਸਾਡੀ ਲੱਜੋ ਸੋਹਣੀ ਲੱਗਦੀ ਹੈ? ਲੱਜੋ, ਓ ਲੱਜੂ, ਆਹ ਸੋਹਣੀ ਲੱਗਦੀ ਇੱਕ, ਮੇਰੀਆਂ ਕਾਲੀਆਂ ਐਨਕਾਂ ਸੋਹਣੀਆਂ ਲੱਗਦੀਆਂ ਨੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਖੁਸ਼ੀ ਦਾ ਪੈਣਾ ਸਟਾਈਲ ਸਹੀ ਲੱਗਦਾ, ਬਾਸੀਆਂ ਲਈਆਂ ਚਾਹ ਪੀ ਲੈ ਮਰ ਜਾਣੀ ਐ। ਆਹ ਲੱਜੋ ਵਰਗੀਆਂ ਸੁੱਤੀਆਂ ਪਈਆਂ ਨੇ ਮਿੱਤਰੋ, ਜ਼ਰੂਰ ਦੱਸਿਓ ਕਮੈਂਟ ਕਰਕੇ। ਇਹਦਾ ਸੋਹਣਾ ਸੋਹਣਾ ਕੰਨਾਂ 'ਚ ਬਾਲੀਆਂ ਪਾਈਆਂ ਸੋਹਣੀਆਂ ਲੱਗਦੀਆਂ, ਮੇਰੇ ਅੱਖਾਂ ਦੇ ਐਨਕਾਂ ਲੱਗੀਆਂ ਸੋਹਣੀਆਂ ਲੱਗਦੀਆਂ, ਜ਼ਰੂਰ ਕਮੈਂਟ ਕਰਕੇ ਦੱਸਿਓ। ਬਲੌਗ ਬਣਾਵਾਂਗਾ ਆਪਾਂ ਘੈਂਟ ਜਿਹਾ। ਸਤਿ ਸ੍ਰੀ ਅਕਾਲ ਜੀ, ਸੰਗ ਗਈ ਐ। ਆਊਗਾ ਬਲੌਗ ਘੈਂਟ ਘੈਂਟ। ਆ ਸਾਡਾ ਯਾਰਾਂ ਦਾ ਯਾਰ ਮੁੰਨਾ ਜੀ, ਕਿਵੇਂ ਆ ਲੱਭੀ, ਕੀ ਹਾਲ ਆ?
ਹਾਂ।
ਘੈਂਟ ਆ। ਇਹ ਸਾਡਾ ਲਹਿਰੀਆ ਬੰਦਾ, ਫਿਰ ਖੁਸ਼ ਰਹਿੰਦਾ, ਅੱਠੋਂ ਪਹਿਰ ਖੁਸ਼ ਰਹਿੰਦਾ, ਹੱਸਦਾ ਹੀ ਰਹਿੰਦਾ, ਯਾਰਾਂ ਦਾ ਯਾਰ ਆ ਲੱਭੀ।
ਹਾਂ।
ਹੈਂ?
ਹਾਂ।
ਟੋਬੇ ਜਾਣੋਂ ਹਟ ਗਿਆ ਓਏ?
ਹਾਂ, ਨਾ, ਓ ਹੋ।
ਹੈਂ, ਜਾਇਆ ਕਰੇਗਾ ਹੁਣ? ਠੰਡ ਆ ਨਾ?
ਹਾਂ।
ਠੀਕ ਆ। ਸਾਡਾ ਘੈਂਟ ਬੰਦਾ, ਲਹਿਰੀਆ ਬੰਦਾ, ਲਹਿਰੀਆ ਖੁਸ਼ ਬੰਦਾ।